ਇਹ ਸਚਾਈ ਜੇ। ਅੱਜ ਅਰਦਾਸ ਕਰੋ, ਗੁਰੂ ਨਾਨਕ ਦੇ ਗੁਣ ਗਾ ਰਹੇ ਆ, ਸਾਡੇ ਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਬੈਠੇ ਨੇ, ਨਜ਼ਰ ਕਰ ਦੇਣ, ਮਨ ਮਰ ਜੇ। ਸੌ ਗਜ ਦੀ ਕੋਠੀ, ਸਾਲ ਦੋ ਸਾਲ ਲੰਘੇ, ਬਸ ਦੋ ਸੌ ਦੀ ਬਣ ਜੇ, ਉਹ ਲੰਘੇ ਹੁਣ ਤਿੰਨ ਸੌ ਦੀ ਬਣ ਜੇ, ਮਰਦਾ ਹੀ ਨਹੀਂ। ਆਇਆ ਕੁਝ ਹੋਰ ਕਰਨਾ, ਤੁਰਿਆ ਕਿਸੇ ਹੋਰ ਬੰਨੇ। ਉਹ ਸਹਿਜ ਸੁਭਾਅ ਜੋ ਦਈ ਜਾਵੇ ਸ਼ੁਕਰ ਹੈ, ਪਰ ਤੂੰ ਨਿਤਨੇਮ ਛੱਡ ਕੇ, ਅੰਮ੍ਰਿਤ ਵੇਲਾ ਛੱਡ ਕੇ, ਹਰ ਵੇਲੇ ਹੀ ਮਨ ਨੂੰ ਇੱਧਰ, ਫਿਰ ਤੇ ਸਖਤ ਲਫ਼ਜ਼ ਨੇ ਲਾਨਤ ਵਾਲੇ। ਆਖੋ ਸਤਨਾਮ। ਇਹ ਨਹੀਂ ਸਾਹ ਲੈਂਦੀਆਂ ਤ੍ਰਿਸ਼ਨਾ। ਇਹ ਮੈਂ ਸਤਿਗੁਰ ਦੀ ਹਜ਼ੂਰੀ 'ਚ ਕਹਿ ਰਿਹਾ ਜੇ। ਇੱਕ ਸ਼ਹਿਰ ਵਿੱਚ ਇੱਕ ਪਿਤਾ ਨੇ ਉਪਰਾਲਾ ਕੀਤਾ, ਦੋ ਬੇਟੇ ਸੀ, ਮੇਰੇ ਖਿਆਲ ਢਾਈ ਢਾਈ ਕਰੋੜ ਦੀ ਜਗ੍ਹਾ ਸੀ, ਉਹਨੇ ਦੋਵਾਂ 'ਚ ਵੰਡਤੀ, ਹੈ ਇਕੱਠੀ ਸੀ, ਆਹ ਕਾਕਾ ਹਿੱਸਾ ਤੇਰਾ ਹੈ ਤੇਰਾ, ਬਿੱਲ ਲਿਖਤੀ ਉਹਨਾਂ ਦੀ ਕਰਾਤੀ, ਜੋ ਵੀ ਲਿਖਤੀ ਪੜ੍ਹਤੀ। ਰੱਬੋਂ ਹੀ ਸਾਲ ਬਾਅਦ ਪਿਤਾ ਚੜ੍ਹਾਈ ਵੀ ਕਰ ਗਿਆ, ਮਾਤਾ ਹੈਗੀ ਹੈ ਜੀ, ਵਿੱਚ ਇੱਕ ਫੁੱਟ ਰਾਹ ਪੈਂਦਾ, ਸਿਰਫ ਇੱਕ ਫੁੱਟ। ਉਹ ਗੁਰੂ ਦੀ ਹਜ਼ੂਰੀ ਕਹਿ ਰਹੇ, ਅੱਜ ਦੀ ਡੇਟ ਵਿੱਚ ਉਹ ਜਗ੍ਹਾ ਵੀਹ ਵੀਹ ਕਰੋੜ ਦੀ, ਵੀਹ ਵੀਹ ਕਰੋੜ ਦੀ। ਉਹ ਇੱਕ ਫੁੱਟ ਰਾਹ ਪੈਂਦਾ, ਪਿਤਾ ਚੜ੍ਹਾਈ ਕਰ ਗਿਆ, ਉਹ ਭਰਾ ਕਹਿੰਦਾ ਫੁੱਟ ਮੇਰੀ ਏ, ਉਹ ਰਸਤਾ ਮਾੜਾ ਜਿਹਾ, ਉਹ ਕਹਿੰਦਾ ਮੇਰਾ। ਆਖੋ ਸਤਨਾਮ। ਅੱਜ ਦਸ ਸਾਲ ਹੋ ਗਏ ਕਚਹਿਰੀਆਂ ਵਿੱਚ ਇੱਕ ਦੂਜੇ ਨਾਲ ਲੜ ਰਹੇ ਆ, ਹਿਰਦਾ ਮਾਂ ਦਾ ਦੁੱਖ ਰਿਹਾ। ਇਹਨੂੰ ਕੀ ਕਹੋਗੇ? ਜੇ ਮਨ ਨਹੀਂ ਮਰਿਆ ਤੇ ਵੀਹ ਕਰੋੜ ਦੀ ਜਗ੍ਹਾ ਲੈ ਕੇ ਵੀ ਉਹ ਛੇ ਇੰਚ ਪਿੱਛੇ ਕਚਹਿਰੀਆਂ ਵਿੱਚ ਇੱਕ ਮਾਂ ਦੇ ਪੇਟ ਚੋਂ ਜਨਮੇ ਹੋਏ ਵੀ ਲੜਦੇ ਪਏ। ਆ ਸੰਗਤ ਜਾਣ ਦਾ ਲਾਭ ਆ ਹੈ। ਜੇ ਭਰਾ ਨੂੰ ਵੱਧ ਗਿਆ, ਖੁਸ਼ ਹੋਵੋ, ਖੁਸ਼ ਹੋਵੋ, ਅੰਦਰੋਂ ਖੁਸ਼ ਹੋ। ਇਹ ਨਹੀਂ ਵੀ ਸਟੇਜ ਤੇ ਬੋਲਿਆ ਸੀ ਤਾਂ ਨਹੀਂ, ਅੰਦਰੋਂ, ਕਿਉਂਕਿ ਹੈ ਹੀ ਪੈਨਸ਼ਨ ਆ ਰਹੀ। ਜੇ ਭਰਾ ਨੂੰ ਕਿਤੇ ਵੰਡ ਵੇਲੇ ਵੱਧ ਗਿਆ ਤੇ ਖੁਸ਼ ਹੋਵੋ, ਕਦੀ ਖੁਸ਼ ਹੋ ਕੇ ਪ੍ਰਸੰਨਤਾ ਰੱਖ ਕੇ ਵੇਖਿਓ, ਦੋ ਸਾਲ ਵਿੱਚ ਚੌਗਣਾ ਗੁਰੂ ਨਾਨਕ ਦੇ। ਸਤਿ ਸ੍ਰੀ ਅਕਾਲ। ਆਹਾ ਨਿਹਾਲ।
ਆ ਕੇ ਪੁੱਤਰੀ ਮਰ ਜਾਓ, ਜਿਹੜਾ ਗੁਰੂ ਨਾਨਕ ਨੇ ਦਾਤ ਦਿੱਤੀ ਨਾ, ਆ ਦਿੱਤੀ ਏ, ਪੁੱਤਰੀ ਮਰ ਜਾਓ ਮਾਈ ਭਰਾਈ ਨੂੰ, ਬੜੀ ਵੱਡੀ ਦਾਤ। ਹੱਸ ਕੇ ਕਹਿੰਦੇ, ਫਿਰ ਕਹਿੰਦੇ ਮਾਈ ਕਰਤਾਰ ਦੀ ਹੋ ਗਈ ਅੱਜ, ਆਖੋ ਸਤਨਾਮ। ਸਮਝਿਓ ਗੱਲ? ਆ ਲਿਟਲ ਭਾਜੀ ਗੱਲ ਸੁਣਾ ਰਹੇ ਸੀ, ਸ਼ਹਿਰ ਦਾ ਨਾਂ ਨਹੀਂ ਲੈਣਾ, ਫਿਰ ਗੱਲ ਪਹੁੰਚ ਜਾਂਦੀ। ਉਹ ਕਹਿੰਦੇ ਇੱਕ ਸ਼ਹਿਰ ਵਿੱਚ ਕੀਰਤਨ ਸੀ, ਦਰਬਾਰ ਕਿਸੇ ਗੁਰਦੁਆਰੇ ਪਰਿਵਾਰ ਵੱਲੋਂ ਸੀ। ਉਹ ਕਹਿੰਦੇ ਕਿਤੇ ਉਹ ਪਰਿਵਾਰ ਨੇ ਤਿੰਨ ਚਾਰ ਲੱਖ ਲਾਇਆ ਸੀ ਕੀਰਤਨ ਦਰਬਾਰ। ਕਹਿੰਦੇ ਮੈਂ ਸਮਾਪਤੀ ਤੇ ਅਨਾਉਂਸ ਕਰਕੇ ਸਰੋਪਾ ਪਾ ਤੇ ਆਖੋ ਸਤਨਾਮ। ਤੇ ਕਹਿੰਦੇ ਕਿਤੇ ਇੱਕ ਭਰਾ ਦਾ ਮੈਨੂੰ ਨਾਂ ਭੁੱਲ ਗਿਆ, ਕਹਿ ਦਿਓ ਗੱਜ ਕੇ ਸਤਨਾਮ। ਕਹਿੰਦੇ ਉਹ ਮੈਨੂੰ ਦੱਸਿਆ, ਕਹਿੰਦੇ ਨੌ ਘੰਟੇ ਕੀਰਤਨ ਦਰਬਾਰ ਤੋਂ ਬਾਅਦ ਨੌ ਘੰਟੇ ਕਲੇਸ਼ ਪਿਆ ਰਿਹਾ। ਉਹ ਚਾਰ ਲੱਖ ਚੋਂ ਤਿੰਨ ਮੈਂ ਲਾਇਆ ਤੇ ਸਰੋਪਾ ਤੁਸੀਂ ਉਹਨਾਂ ਨੂੰ ਪਾਤਾ, ਆਖੋ ਸਤਨਾਮ। ਉਹ ਲਿਟਲ ਭਾਜੀ ਮਾਫੀਆਂ ਮੰਗੀ ਜਾਣ ਕਈ ਕੋਈ। ਉਹ ਕਹਿਣ ਜੀ ਹੁਣ ਸੰਗਤ ਘਰਾਂ ਨੂੰ ਚਲੀ ਗਈ, ਇਹ ਕੀ ਹੈ? ਆ ਨਹੀਂ ਮਰਿਆ ਵੀ ਉਹ ਜਿਹੜੀ ਇੱਕ ਮਿੰਟ ਦੀ ਵਾਹ ਵਾਹ ਉਹ ਕਿਉਂ ਨਹੀਂ ਹੋਈ ਮੇਰੀ, ਆਖੋ ਸਤਨਾਮ। ਇਹ ਬੜੀ ਵੱਡੀ ਦਾਤ ਹੈ ਜਿਹੜੀ ਗੁਰੂ ਨਾਨਕ ਸਾਹਿਬ ਨੇ ਦਿੱਤੀ ਨਾ ਮਾਈ ਭਰਾਈ ਨੂੰ, ਪੁੱਤਰੀ ਮਰ ਜਾਓ, ਬੜੀ ਵੱਡੀ ਦਾਤ ਹੈ। ਜਿਸ ਵਾਸਤੇ ਜਨਮ ਲਿਆ, ਉਧਰ ਵੇਖੋ, ਇਹਨੂੰ ਮਾਰੋ। ਮਨ ਉਹਦਾ ਮਰਦਾ ਜੀ ਜਿੱਥੇ ਨਜ਼ਰ ਕਰੇ ਗੁਰੂ ਨਾਨਕ, ਮਨ ਉਹਦਾ
ਮਰਦਾ ਜੀ ਜਿੱਥੇ ਨਜ਼ਰ ਕਰੇ ਗੁਰੂ ਨਾਨਕ।
ਬੋਲੋ। ਆਹਾ ਤ੍ਰਿਸ਼ਨਾ ਬੂਝੇ ਹਰ ਕੇ ਨਾਮ, ਮਹਾ ਸੰਤੋਖ ਹੋਵੇ ਗੁਰਬਚਨੀ, ਪ੍ਰਭ ਸਿਉ ਲਾਗੇ ਪੂਰਨ ਧਿਆਨ। ਤ੍ਰਿਸ਼ਨਾ ਬੂਝੇ ਹਰ ਕੇ ਨਾਮ, ਹਰ ਕੇ ਨਾਮ, ਮਨ ਉਹਦਾ ਮਰਦਾ ਜੀ ਜਿੱਥੇ ਨਜ਼ਰ ਕਰੇ ਗੁਰ, ਮਨ ਉਹਦਾ ਮਰਦਾ ਜੀ ਜਿੱਥੇ ਨਜ਼ਰ ਕਰੇ ਗੁਰ। ਬੋਲੋ ਜੀ ਮਨ।
ਆਹਾ, ਹੁਣ ਬਹੁਤਾ ਟਾਈਮ ਨਹੀਂ ਲਾ ਸਕਦੇ, ਮੈਂ ਹਿੰਟ ਹੀ ਦੇ ਰਿਹਾ ਵੀ ਮਨ ਮਰਨਾ ਹੁੰਦਾ ਕੀ ਹੈ। ਇਹ ਵਾਜਾ ਜਿਹੜਾ ਮੇਰੇ ਅੱਗੇ ਪਿਆ, ਇਹ ਮੈਨੂੰ ਲੈ ਗਿਆ ਅਮਰੀਕਾ। ਇਹ ਧੁਰਾ, ਕੀਰਤਨ ਧੁਰਾ ਸਾਡਾ। ਤੁਸੀਂ ਜਿੰਨੇ ਬੈਠੇ ਹੋ, ਜੇ ਅੱਜ ਤੁਹਾਨੂੰ ਇਸ ਹਾਲ ਵਿੱਚ ਕੁਝ ਲੈ ਕੇ ਆਇਆ ਤੇ ਕੀਰਤਨ ਲੈ ਕੇ ਆਇਆ। ਆਖੋ ਸਤਨਾਮ। ਇਹ ਧੁਰਾ ਸਾਡਾ। ਜਿੰਨੀਆਂ ਬੀਬੀਆਂ ਸਿਵਲ ਲਾਈਨ ਦੀਆਂ ਨਾ, ਥੋੜਾ ਜਿਹਾ ਹੁਣ ਬੇਨਤੀ ਕਰਨੀ ਅੱਜ, ਅੱਜ ਕਰ ਦਾਂਗੇ ਜਾਂ ਪਰਸਨਲ ਕਰ ਦਾਂਗੇ। ਆਪਣੇ ਦਸਵੰਧ ਚੋਂ ਇੱਕ ਇੱਕ ਬੈਟਰੀ ਰਿਕਸ਼ਾ ਜਾਂ ਇੱਕ ਅੱਧਾ ਉਹ ਕਿਸੇ ਨੂੰ ਦੇ ਦਿਓ, ਦੋ ਚਾਰ ਸੌ ਭਾਵੇਂ ਹਰ ਵੀਰਵਾਰ। ਤੇ ਜਿੰਨੀਆਂ ਬੀਬੀਆਂ ਸਿਵਲ ਲਾਈਨ ਦੀਆਂ ਮੁਸ਼ਕਲ ਹੈ ਨਾ, ਬਸ ਉਹਦੀ ਡਿਊਟੀ ਲਾ ਦਿਓ। ਆ ਪੰਜਾਂ ਸੱਤਾਂ ਨੂੰ ਤੂੰ ਲੈ ਕੇ ਆਉਣਾ ਤੇ ਛੱਡ ਕੇ ਆਉਣਾ, ਜੋ ਸੇਵਾ ਲੈਣੀ ਹੈ ਘਰ ਵੀ ਆਪੇ ਲੱਭੋ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਇਹਦਾ ਮਤਲਬ ਪ੍ਰਵਾਨਗੀ ਹੈ। ਆਖੋ ਸਤਨਾਮ। ਸ਼ਾਬਾਸ਼। ਲੋੜ ਏ ਇਹ ਸਕੀਮਾਂ ਬਣਾਉਣ,
ਸਤਿ ਸ੍ਰੀ ਅਕਾਲ।
ਕਿਉਂਕਿ ਅੱਜ ਕੱਲ੍ਹ ਸਵੇਰੇ ਜਿਹੜਾ ਸਾਢੇ ਸੱਤ ਤੋਂ ਅੱਠ ਆਉਂਦਾ ਨਾ, ਡੀ ਡੀ ਵਨ ਗੌਰਮੈਂਟ ਦਾ ਚੈਨਲ ਹੈ ਜਿਹੜਾ, ਦੂਰਦਰਸ਼ਨ ਪੰਜਾਬੀ, ਉਹਦੇ ਤੇ ਅੱਜ ਕੱਲ੍ਹ ਪ੍ਰਕਰਨ ਚੱਲ ਰਿਹਾ, ਜੈ ਜੈਕਾਰ ਕਰੇ ਸਭ ਕੋਈ, ਗੁਰੂ ਨਾਨਕ ਦੀਆਂ ਵਡਿਆਈਆਂ ਵੀ ਗੁਰੂ ਨਾਨਕ ਨੂੰ ਕੌਣ ਕੌਣ ਗਾ ਰਿਹਾ। ਉਹ ਪ੍ਰਕਰਨ ਕਿਤੇ ਰਿਕਾਰਡ ਹੋਇਆ, ਮੈਂ ਛੇ ਸੱਤ ਸਾਲ ਹੋ ਗਏ ਹੋਏ ਨੇ ਉਹਨੂੰ, ਸੱਤ ਅੱਠ ਸਾਲ। ਉਹ ਮੈਂ ਜਦੋਂ ਸਵੇਰੇ ਰੋਜ਼ ਵੇਖਦਾ ਨਾ, ਸਾਢੇ ਸੱਤ ਤੋਂ ਲੈ ਕੇ ਅੱਠ ਤੱਕ, ਦੋ ਮਿੰਟ ਘੱਟ ਅੱਠ ਤੱਕ ਹੁੰਦਾ, ਮੈਨੂੰ ਉਹ ਬੀਬੀਆਂ ਨਜ਼ਰ ਆਉਂਦੀਆਂ ਨੇ ਉਹਦੇ ਵਿੱਚ, ਉਹ ਮਾਈਆਂ, ਉਹ ਭੈਣਾਂ, ਉਹ ਸੰਗਤਾਂ, ਉਹ ਵੀਰ, ਕਿ ਵੇਖ ਵੇਖ ਕੇ ਹੈਰਾਨ ਹੋਈਦਾ। ਮੈਂ ਕਿਹਾ ਇਹ ਵੀ ਨਹੀਂ ਆ ਰਹੀ, ਇਹ ਵੀ ਨਹੀਂ ਆ ਰਹੀ। ਆਖੋ ਸਤਨਾਮ, ਇਹ ਵੀ ਨਹੀਂ ਆ ਰਹੀ। ਚਲੋ ਗੁੱਸਾ ਨਾ ਕਰਿਓ, ਕਈ ਚੜ੍ਹਾਈ ਵੀ ਕਰ ਗਈ ਹੋਈਆਂ। ਆਖੋ ਸਤਨਾਮ। ਮੇਰਾ ਖਿਆਲ ਅੱਠ ਸਾਲ ਪਹਿਲਾਂ ਪ੍ਰਕਰਨ ਹੈ, ਅੱਠ ਦਸ ਸਾਲ ਪਹਿਲਾਂ। ਕਈ ਚੋਲਾ ਬਦਲ ਗਈਆਂ ਜਿਵੇਂ ਜਿਵੇਂ ਪਰਮੇਸ਼ਰ ਦੀ ਲੀਲਾ। ਉਹ ਵੇਖ ਵੇਖ ਹੈਰਾਨ ਹੋਈਦਾ ਤੇ ਅੰਦਰੋਂ ਆਉਂਦਾ ਵੀ ਵੇਖੋ ਅੱਜ ਇਹ ਟੀਵੀ ਦੇ ਉੱਤੇ ਸੰਗਤ ਵਿੱਚ ਕੈਮਰਾ ਵੱਜ ਰਿਹਾ ਇਹਨਾਂ ਤੇ, ਤੇ ਹੈ ਵੀ ਉਹ ਸਰਦੀਆਂ ਦਾ ਕੀਰਤਨ ਹੈ। ਮੈਂ ਵੀ ਸਾਰਿਆਂ ਨੇ ਸਵੈਟਰ ਪਾਏ, ਤੁਸੀਂ ਵੀ ਪਾਏ ਹੋਏ ਸਾਰਿਆਂ ਨੇ, ਸਾਰੇ ਦੀਵਾਨ ਸੇਵਾ ਲੈਣ ਦੇ ਹੀ ਆ ਜਿਹੜੇ ਰੋਡ ਤੇ ਆਪਾਂ ਨੇ ਸਜਦੇ ਸੀ ਰੂਟੀਨ। ਤੇ ਉਹ ਫਿਰ ਜਦੋਂ ਵੇਖੀਦਾ ਨਾ ਵੀ ਇਹ ਸਰੀਰ ਕਰਕੇ ਹੈਗੀਆਂ ਪਰ ਆ ਨਹੀਂ ਰਹੀਆਂ, ਕਿਉਂ ਰਸ਼ ਵੱਧ ਗਿਆ ਸ਼ਹਿਰ 'ਚ। ਮੈਂ ਬੈਟਰੀ ਰਿਕਸ਼ਾ ਕਿਹਾ, ਜੇ ਤੁਸੀਂ ਕੋਈ ਹੋਰ ਗੱਡੀ ਕਰ ਸਕਦੇ ਹੋ ਹਾਇਰ ਉਹ ਕਰ ਲਓ, ਵਾਹ ਵੀ ਨਾ ਵੱਜੇ ਉਹਨਾਂ ਨੂੰ। ਆਖੋ ਸਤਨਾਮ। ਵੀ ਆਹ ਛੇ ਬੀਬੀਆਂ ਚੁਣ ਲਓ, ਸੱਤ ਚੁਣ ਲਓ, ਵੀ ਆਹ ਤੁਸੀਂ ਲੈ ਕੇ ਆਉਣੀ ਹੈ, ਛੱਡ ਕੇ ਵੀ ਆਉਣੀ ਹੈ। ਵਾਹਿਗੁਰੂ ਨੇ ਸਭ ਕੁਝ ਦਿੱਤਾ ਤੁਹਾਨੂੰ।
ਉਹ ਕਿਉਂ? ਕਿ ਸਾਡਾ ਸਾਰਿਆਂ ਦਾ ਧੁਰਾ ਜਿਹੜਾ ਉਹ ਕੀਰਤਨ ਹੈ। ਆਖੋ ਸਤਨਾਮ।
ਵਾਹਿਗੁਰੂ।
ਜੇ ਮੈਨੂੰ ਸਟੇਜ ਤੇ ਬਹਾਇਆ ਤੇ ਕੀਰਤਨ ਨੇ, ਜੇ ਰਿਕਾਰਡਿੰਗ ਕਰ ਰਹੇ ਨੇ ਤੇ ਧੁਰਾ ਕੀਰਤਨ ਹੈ, ਜੇ ਘਰਾਂ 'ਚ ਲਾਈਵ ਦੇਖ ਰਹੇ ਤੇ ਧੁਰਾ ਗੁਰੂ ਨਾਨਕ ਦਾ ਕੀਰਤਨ ਹੈ। ਜੇ ਤੁਸੀਂ ਇੱਥੇ ਬੈਠੇ ਹੋ ਤੇ ਤੁਸੀਂ ਆਏ ਕਿਸ ਵਾਸਤੇ ਹੋ? ਘਰੋਂ ਵੀ ਆ ਕੀਰਤਨ ਸਰਵਣ ਕਰਨਾ ਹੈ, ਗੁਰੂ ਨਾਨਕ ਦਾ ਕੀਰਤਨ ਹੈ, ਬੰਦਾ ਤੇ ਕੁਝ ਵੀ ਨਹੀਂ। ਉਸ ਧੁਰੇ ਦੇ ਨਾਲ ਜਿੰਨਿਆਂ ਨੂੰ ਜੋੜ ਸਕਦੇ ਹੋ ਜੋੜਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਚਲੋ ਧੁਰੇ ਤੋਂ ਗੱਲ ਆ ਗਈ ਸੀ। ਆ ਵਾਜਾ ਬਾਬੇ ਦਾ ਕੀਰਤਨ ਮੈਨੂੰ ਲੈ ਗਿਆ ਅਮਰੀਕਾ। ਪਹਿਲੀ ਵਾਰੀ ਚੌਵੀ ਦਿਨ ਰੱਖੇ ਸੀ, ਮੁੜ ਕੇ ਨਹੀਂ ਰੱਖੇ ਚੌਵੀ ਕਦੀ। ਬੜੇ ਔਖਾ ਕੱਟਿਆ ਮੈਂ ਚੌਵੀ ਦਿਨ ਜਿਹੜੇ ਆ, ਮੁੜ ਕੇ ਸੱਤ ਦਿਨ ਹੀ ਰੱਖੀ ਦਾ ਸੀ ਸਫ਼ਰ ਸਮੇਤ। ਉਹ ਚੌਵੀ ਦਿਨ ਰੱਖ ਬੈਠੇ ਹਾਂ, ਪਰ ਗੁਰੂ ਰਾਮਦਾਸ ਦੀ ਨਗਰੀ ਤੋਂ ਬਿਨਾਂ ਦਿਲ ਨਹੀਂ ਲੱਗਦਾ। ਆਖੋ ਸਤਨਾਮ। ਜੋ ਗੁਰੂ ਰਾਮਦਾਸ ਦੀ ਨਗਰੀ ਹੈ ਉਹਦੀ ਰੀਸ ਕੋਈ ਨਹੀਂ। ਐਵੇਂ ਨਹੀਂ ਆਖਿਆ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ, ਸਾਰੇ ਗੱਜ ਕੇ ਬੋਲਿਆ ਕਰੋ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ।
ਦਰਸ਼ਨ ਦਰਸ਼ਨ ਇਸ਼ਨਾਨ।
ਇਹ ਤਾਂ ਹੀ ਮੰਗੇ, ਕਿਸੇ ਸ਼ਹਿਰ ਦਾ ਨਾਂ ਨਹੀਂ ਆਇਆ, ਇਹ ਸ਼ਹਿਰ ਦਾ ਨਾਂ ਆਇਆ। ਤੇ ਉਹ ਫਿਰ ਦਾਸ ਕੋਸ਼ਿਸ਼ ਕਰਦਾ ਸੀ ਵੀ ਚੌਵੀ ਦਿਨ ਕੱਟਾਂ ਕਿਵੇਂ। ਕੁਝ ਘਰਾਂ 'ਚ ਕੀਰਤਨ ਸੀ, ਹੁਣ ਚੌਵੀ ਘੰਟੇ ਤੇ ਹੋ ਨਹੀਂ ਸਕਦਾ ਕੀਰਤਨ, ਤਿੰਨ ਚਾਰ ਪ੍ਰੋਗਰਾਮ ਨੇ, ਦੋ ਤਿੰਨ ਨੇ, ਚਾਰ ਪੰਜ ਨੇ, ਜਾਂ ਸ਼ਨੀ ਐ ਜ਼ਿਆਦਾ ਨੇ। ਉਹ ਫਿਰ ਆਪਣੇ ਮਨ ਨੂੰ ਲਾਉਣ ਵਾਸਤੇ ਵੀ ਮਨ ਲੱਗਾ ਰਵੇ, ਕੁਝ ਨਾ ਕੁਝ ਕਰੀ ਜਾਈਦਾ ਸੀ। ਇੱਕ ਘਰ ਵਿੱਚ ਕੀਰਤਨ ਤੇ ਢਾਈ ਸੌ ਸੰਗਤ, ਤੇ ਮੈਂ ਕਿਹਾ ਹੁਣ ਕਰਾਂ ਕੀ, ਕੀਰਤਨ ਤੇ ਹੋ ਗਿਆ, ਅਰਦਾਸ ਹੁਕਮਨਾਮਾ, ਤੇ ਮੈਂ ਬਾਲਟੀ ਫੜ ਲਈ ਲੰਗਰ ਦੀ। ਮੈਂ ਕਿਹਾ ਚਲੋ ਸੰਗਤ ਨੂੰ ਲੰਗਰ ਵਰਤਾਉਂਦੇ ਆ ਵੀ ਮਨ ਲੱਗੇ ਕਿਸੇ ਤਰੀਕੇ, ਜਿਹੜਾ ਜਿਹੜਾ ਦਿਨ ਬੀਤਦਾ ਬੀਤੇ। ਮੈਂ ਵਰਤਾ ਰਿਹਾ ਤੇ ਮੇਰੇ ਕੋਲ ਇੱਕ ਪ੍ਰਬੰਧਕ ਆ ਗਿਆ, ਕਹਿੰਦਾ ਬਾਲਟੀ ਛੱਡੋ। ਕਹਿੰਦੇ ਉਹ ਬਜ਼ੁਰਗ ਲੰਗਰ ਛਕ ਰਹੇ ਜੇ, ਰੋਜ਼ ਸਵੇਰੇ ਗੁਰਦੁਆਰੇ ਆਉਂਦੇ ਸੀ, ਦੋ ਢਾਈ ਘੰਟੇ ਆਸਾ ਦੀ ਵਾਰ ਸੁਣਦੇ ਸੀ, ਬੈਠਦੇ ਸੀ, ਕਥਾ ਸੁਣਦੇ ਸੀ, ਦੋ ਢਾਈ ਮਹੀਨੇ ਤੋਂ ਆ ਨਹੀਂ ਰਹੇ, ਤੁਹਾਡਾ ਕਹਿਣਾ ਨਹੀਂ ਮੋੜਨਗੇ, ਤੁਸੀਂ ਕੋਲ ਜਾਓ, ਉਹਨਾਂ ਨੂੰ ਕਹੋ ਆਇਆ ਕਰੋ ਰੋਜ਼। ਮੈਨੂੰ ਗੱਲ ਚੰਗੀ ਲੱਗੀ ਜੀ, ਚਲੋ ਮੈਂ ਬਾਲਟੀ ਫੜਾਤੀ। ਮੈਂ ਬਜ਼ੁਰਗਾਂ ਦੇ ਕੋਲ ਗਿਆ, ਮੈਂ ਜੇ ਜਾ ਕੇ ਕਿਹਾ, ਮੈਂ ਕਿਹਾ ਬਜ਼ੁਰਗੋ ਵੀ ਪਤਾ ਲੱਗਾ ਤੁਸੀਂ ਰੋਜ਼ ਗੁਰਦੁਆਰੇ ਜਾਂਦੇ ਸੀ, ਦੋ ਢਾਈ ਘੰਟੇ ਖੁਰਾਕ ਲੈਂਦੇ ਸੀ ਆਤਮਾ ਦੀ, ਤੇ ਹੁਣ ਤੁਸੀਂ ਦੋ ਢਾਈ ਮਹੀਨੇ ਤੋਂ ਜਾ ਨਹੀਂ ਰਹੇ, ਤੇ ਜਾਇਆ ਕਰੋ। ਉਹਨੇ ਜੀ ਬੁਰਕੀ ਉੱਥੇ ਸੁੱਟਤੀ ਥਾਲੀ 'ਚ, ਬੁਰਕੀ ਥਾਲੀ 'ਚ ਸੁੱਟ ਕੇ ਤੇ ਨਾਲ ਹੀ ਗਰਮ ਹੋ ਗਿਆ। ਕਹਿੰਦਾ ਜੀ ਕਿਉਂ ਜਾਵਾਂ ਗੁਰਦੁਆਰੇ? ਆਖੋ ਸਤਨਾਮ।
ਵਾਹਿਗੁਰੂ।
ਮੈਂ ਕਿਹਾ ਬੜਾ ਗਰਮ ਜ਼ਿਆਦਾ ਏ। ਮੈਂ ਕਿਹਾ ਜੀ ਹੋਇਆ ਕੀ, ਇੰਨੇ ਗਰਮ ਕਿਉਂ? ਆਪਾਂ ਚੰਗੀ ਗੱਲ ਹੀ ਕਹੀ ਏ, ਬਾਬਾ ਨਾਨਕ ਸਿੰਘ ਦੇ ਬਚਨ ਨੇ, ਅਸੀਂ ਉਹਨਾਂ ਦੇ ਹਾਂ। ਬਾਬਾ ਨਾਨਕ ਸਿੰਘ ਜੀ ਕਹਿੰਦੇ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਤੋੜਿਆ ਨਾ ਕਰਿਓ ਕਿਸੇ ਨੂੰ, ਜਿੰਨੇ ਜੋੜ ਸਕਦੇ ਹੋ ਜੋੜਿਓ। ਮੈਂ ਕਿਹਾ ਜੀ ਉਹ ਬੰਦੇ ਨੇ ਮੈਨੂੰ ਜੋੜਨ ਵਾਲੀ ਗੱਲ ਕਹੀ, ਮੈਂ ਤਾਂ ਆਇਆ, ਤੋੜਨ ਵਾਲੀ ਹੁੰਦੀ ਮੈਂ ਆਉਣਾ ਹੀ ਨਹੀਂ ਸੀ।
ਤੁਸੀਂ ਐਡੇ ਗਰਮ ਕਿਉਂ? ਬਹੁਤ ਗਰਮ ਜੀ। ਬੁਰਕੀ ਉੱਤੇ ਛੱਡਤੀ ਤੇ ਐ ਬਾਹਾਂ ਇੰਜ ਹੋ ਗਈਆਂ। ਕਹਿੰਦਾ ਕਿਉਂ ਜਾਵਾਂ ਗੁਰਦੁਆਰੇ? ਮੈਂ ਕਿਹਾ ਹੋਇਆ ਕੀ ਹੈ, ਮਨ ਕਿਉਂ ਭਰਿਆ ਪਿਆ ਇੰਨਾ? ਤੇ ਵੇਖੋ ਉਮਰ ਪਝੱਤਰ ਦੇ ਕਰੀਬ, ਅੱਸੀ ਦੇ ਕਰੀਬ, ਪਰ ਆ ਨਹੀਂ ਮਰਿਆ। ਅੱਸੀ ਸਾਲ ਹੋ ਗਿਆ, ਆ ਨਹੀਂ ਮਰਿਆ। ਮੈਂ ਕਿਹਾ ਹੋਇਆ ਕੀ, ਇਹਨੇ ਭਰੇ ਕਿਉਂ ਪਏ ਹੋ? ਤੇ ਕਹਿੰਦਾ ਗੁਰਇਕਬਾਲ ਸਿਆਂ, ਪਿਛਲੀ ਕਮੇਟੀ 'ਚ ਮੈਂ ਮੈਂਬਰ ਸਾਂ ਗੁਰਦੁਆਰੇ ਦੀ। ਆਖੋ ਸਤਨਾਮ। ਪਿਛਲੀ ਕਮੇਟੀ 'ਚ ਮੈਂ ਮੈਂਬਰ ਸਾਂ, ਢਾਈ ਮਹੀਨੇ ਹੋਏ ਇਹਨਾਂ ਨੇ ਨਵੀਂ ਕਮੇਟੀ ਬਣਾਈ ਏ, ਮੈਨੂੰ ਮੈਂਬਰ ਨਹੀਂ ਲਿਆ। ਕਹਿੰਦੇ ਫਿਰ ਜੇ ਮੈਨੂੰ ਮੈਂਬਰ ਨਹੀਂ ਲਿਆ, ਅਹੁਦਾ ਗਿਆ ਤੇ ਗੁਰਦੁਆਰਾ ਗਿਆ। ਆਖੋ ਸਤਨਾਮ। ਹੁਣ ਇਹਨੂੰ ਕੀ ਕਹੋਗੇ? ਜੇ ਇਹ ਨਹੀਂ ਮਰਿਆ ਤੇ ਜੁੜਿਆ ਬੰਦਾ ਵੀ ਟੁੱਟ ਸਕਦਾ। ਕਹਿ ਦਿਓ ਗੱਜ ਕੇ ਸਤਨਾਮ। ਫਲਾਣੇ ਵੇਲੇ ਨਾਂ ਨਹੀਂ ਬੋਲਿਆ, ਫਲਾਣੇ ਵੇਲੇ ਸਰੋਪਾ ਨਹੀਂ ਪਿਆ, ਫਲਾਣੇ ਵੇਲੇ ਮੈਨੂੰ ਮੈਂਬਰਾਂ 'ਚ ਨਹੀਂ ਪਾਇਆ, ਟੁੱਟ ਗਿਆ। ਇਹ ਤਾਂ ਬਹੁਤ ਜੁੜਨਾ। ਗੁਰੂ ਨਾਨਕ ਨੇ ਵੱਡੀ ਦਾਤ ਦਿੱਤੀ ਮਾਈ ਭਰਾਈ ਨੂੰ, ਪੁੱਤਰੀ ਮਰ ਜਾਓ। ਬੋਲਿਓ ਪਿਆਰ ਨਾਲ। ਮਨ ਉਹਦਾ ਮਰਦਾ ਜੀ ਜਿੱਥੇ ਨਜ਼ਰ ਕਰੇ
ਗੁਰੂ ਨਾਨਕ, ਮਨ ਉਹਦਾ ਮਰਦਾ ਜੀ ਜਿੱਥੇ ਨਜ਼ਰ ਕਰੇ ਗੁਰੂ ਨਾਨਕ।
ਬੋਲੋ। ਆਹਾ
ਜੋ ਇਸ ਮਾਰੇ ਸੋਈ ਸੂਰਾ,
ਵਾਹ, ਇਹ ਸਾਰਾ ਕੁਝ ਸਟੇਜ ਤੇ ਤਿਆਰੀ ਹੋ ਰਹੀ ਹੈ। ਇਹ ਧਾਰਨਾ ਚਲੋ ਗੁਰੂ ਸਾਹਿਬ ਵਾੜ ਲਾਈ ਰੱਖਣ। ਜਦੋਂ ਮੈਂ ਵਾਹਿਗੁਰੂ ਜਾਪ ਕਰਾਇਆ ਨਾ, ਉਦੋਂ ਸੋਚਦਾ ਰਿਹਾ ਵੀ ਮਨ ਮਰਨ ਤੇ ਕਿਹੜੀ ਧਾਰਨਾ, ਫਿਰ ਮੈਂ ਆਪੇ ਬਣਾ ਕੇ ਨਾ ਆਪੇ ਭੁੱਲ ਜਾਂਦਾ ਮੈਂ ਕਈ ਵਾਰੀ। ਉਹ ਸ਼ੁਕਰ ਹੈ ਅਜੇ ਤੱਕ ਮੈਨੂੰ ਜੋ ਬੋਲਦਾ ਪਿਆ ਲਗਾਤਾਰ ਕਈ ਵਾਰੀ ਅੱਖਰ ਉੱਖਰ ਇੱਧਰ ਉੱਧਰ ਵੀ ਹੋ ਜਾਂਦਾ। ਆ ਵੇਖੋ ਬਾਣੀ ਜੋ ਪ੍ਰਮਾਣ, ਇਹਨੂੰ ਮਾਰਨਾ ਅਸਲੀ ਸੂਰਮਾ। ਆਖੋ ਸਤਨਾਮ। ਹਾਂਜੀ,
ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਜੋ ਇਸ ਮਾਰੇ ਤਿਸੇ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁਖ ਜਾਈ।
ਪੂਰਾ ਵਾਹਿਗੁਰੂ।
ਐਸਾ ਕੋਈ ਜੇ ਦੁਬਿਧਾ ਮਾਰ ਗਵਾਵੇ, ਇਸੇ ਮਾਰ ਰਾਜ ਜੋਗ ਕਮਾਵੇ।
ਇਹ ਹਕੀਕਤ ਹੈ। ਜਿਹੜੇ ਬਜ਼ੁਰਗ ਦੀ ਮੈਂ ਅਮਰੀਕਾ ਦੀ ਗੱਲ ਕਰ ਰਿਹਾ, ਅਗਰ ਮਨ ਮਰਿਆ ਹੁੰਦਾ ਤੇ ਕੀ ਆਉਣਾ ਸੀ ਵੀ ਸ਼ੁਕਰ ਹੈ ਬਾਬਾ ਨਾਨਕ ਮੇਰੀ ਜਗ੍ਹਾ ਕੋਈ ਹੋਰ ਮੈਂਬਰ ਪੈ ਗਿਆ, ਉਹਨੂੰ ਵੀ ਮਾਣ ਮਿਲਿਆ। ਆਖੋ ਸਤਨਾਮ। ਉਹਨੂੰ ਵੀ ਵਡਿਆਈ ਮਿਲੀ ਹੈ, ਸ਼ੁਕਰ ਹੈ ਕੋਈ ਹੋਰ। ਅਖੀਰਲੀ ਪੰਕਤੀ ਬੋਲਿਓ ਜਿਹੜੀ ਬੋਲੀ ਸੀ।
ਐਸਾ ਕੋਏ ਜੇ ਦੁਬਿਧਾ ਮਾਰ ਗਵਾਵੇ, ਇਸੇ ਮਾਰ ਰਾਜ ਜੋਗ ਕਮਾਵੇ।
ਇਹਨੂੰ ਰਾਜ ਜੋਗ, ਜਿੱਥੇ ਤੁਸੀਂ ਦੂਜੇ ਨੂੰ ਮਾਣ ਦਿੰਦੇ ਹੋ ਤੇ ਕਹਿੰਦੇ ਫਿਰ ਰਾਜ ਜੋਗ ਗੁਰੂ ਨਾਨਕ ਝੋਲੀ 'ਚ ਪਾਉਂਦਾ। ਆਖੋ ਸਤਨਾਮ। ਹਾਂਜੀ, ਮਨ ਉਹਦਾ ਮਰਦਾ ਨਜ਼ਰ
ਮਰਦਾ ਜੀ ਨਜ਼ਰ ਕਰੇ ਗੁਰੂ ਨਾਨਕ, ਮਨ ਉਹਦਾ ਮਰਦਾ ਜੀ, ਜਿੱਥੇ ਨਜ਼ਰ ਕਰੇ ਗੁਰੂ ਨਾਨਕ।
ਮਨ ਉਹ। ਬੋਲੋ, ਥੋੜੀ ਵਧਾ ਦੇ, ਥੋੜੀ ਗੱਲ ਸ਼ਾਰਟ ਕਰਦੇ ਦਾਸ। ਇਹ ਮਾਈ ਭਰਾਈ ਇੰਨਾ ਰੰਗ ਲੱਗ ਗਿਆ, ਬਸ ਇੰਨੀ ਨਜ਼ਰ ਹੀ ਕੀਤੀ, ਪੁੱਤਰੀ ਮਰ ਜਾਓ। ਦੋ ਮਿੰਟ ਬਾਅਦ ਕਹਿੰਦੇ ਇਹ ਮਾਈ ਸਤ ਕਰਤਾਰ ਦੀ ਹੋ ਗਈ। ਆਖੋ ਸਤਨਾਮ। ਔਰ ਇਹ ਮਾਈ ਭਰਾਈ ਇੰਨੀ ਕਰਮਾਂ ਵਾਲੀ ਹੋਈ ਜੇ, ਗੁਰੂ ਅੰਗਦ ਸਾਹਿਬ ਨੂੰ ਜਦੋਂ ਗੁਰਤਾ ਗੱਦੀ ਦਿੱਤੀ ਨਾ, ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਇੱਥੇ ਈਰਖਾ ਕਰਨਗੇ ਕਰਤਾਰਪੁਰ, ਖੰਡੂਰ ਚਲੇ ਜਾਓ। ਖੰਡੂਰ ਸਾਹਿਬ ਦੀ ਮਾਈ ਸੀ, ਖੰਡੂਰ ਸਾਹਿਬ ਚਲੇ ਜਾਓ, ਉੱਥੇ ਬਹੁਤ ਪ੍ਰੇਮ ਵਾਲੀ ਇੱਕ ਮਾਈ ਭਰਾਈ ਹੈ। ਜੈਕਾਰਾ ਦੇਣਾ ਸੁਣ ਕੇ। ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਨੂੰ ਕਹਿੰਦੇ ਖੰਡੂਰ ਸਾਹਿਬ ਚਲੇ ਜਾਓ, ਉੱਥੇ ਬੜੇ ਪਿਆਰ ਵਾਲੀ ਮਾਈ ਭਰਾਈ ਹੈ। ਮਹਾਰਾਜ ਕਹਿੰਦੇ ਉਸ ਮਾਈ ਦੇ ਘਰ ਮੇਰੇ ਬੈਠਣ ਦੀ ਮੰਜੀ ਏ, ਉਸ ਮਾਈ ਦੇ ਘਰ ਮੇਰੇ ਬੈਠਣ ਦੀ ਮੰਜੀ ਏ, ਉਸ ਉੱਪਰ ਜਾਏ ਕੇ ਬੈਠੋ, ਮੇਰਾ ਸਿੰਘਾਸਨ ਵਹੀ ਹੈ। ਇੱਕ ਜੈਕਾਰਾ ਦਿਓ ਪਿਆਰ ਦੇ ਨਾਲ, ਮੇਰਾ ਸਿੰਘਾਸਨ ਹੈ ਉੱਥੇ। ਇੰਨਾ ਪਿਆਰ ਦਿੰਦਾ ਕਈ ਗੁਣਾ ਵੱਧ। ਇਹ ਛੋਟੀ ਜਿਹੀ ਗੱਲ ਹੈ ਵੀ ਮੇਰਾ ਸਿੰਘਾਸਨ ਹੈ ਉਸ ਮਾਈ ਘਰ, ਉੱਥੇ ਮੇਰੀ ਬੈਠਣ ਦੀ ਮੰਜੀ। ਬਹਿੰਦੇ ਹੋਣੇ ਨਾ ਮਹਾਰਾਜ ਜਦੋਂ ਰੰਗ ਲੱਗ ਗਿਆ। ਤੋ ਆਓ ਪਿਆਰ ਨਾਲ, ਗੁਰੂ ਨਾਨਕ ਗੁਰੂ ਨਾਨਕ ਜਿਨ ਸੁਣਿਆ ਵੇਖਿਆ ਗੁਰੂ ਨਾਨਕ,
ਗੁਰੂ ਨਾਨਕ ਗੁਰੂ ਨਾਨਕ ਜਿਨ ਸੁਣਿਆ ਵੇਖਿਆ ਗੁਰੂ ਨਾਨਕ,
ਸੇ ਫਿਰ ਗਰਬਾਸ ਨਾ ਪਰਿਆ ਰੇ, ਸੇ
ਫਿਰ ਗਰਬਾਸ ਨਾ ਪਰਿਆ ਰੇ।
ਗੁਰੂ ਨਾਨਕ
ਗੁਰੂ ਨਾਨਕ ਜਿਨ ਸੁਣਿਆ ਵੇਖਿਆ ਗੁਰੂ ਨਾਨਕ, ਗੁਰੂ ਨਾਨਕ ਗੁਰੂ ਨਾਨਕ ਜਿਨ ਸੁਣਿਆ ਵੇਖਿਆ ਗੁਰੂ ਨਾਨਕ।
ਜਿਨ ਵਾਹ ਵਾਹ ਬੋਲੋ।
ਗੁਰ ਸੰਗਤ ਗੁਰ ਗੁਰ ਨਾਨਕ।